ਹਾਂਜੀ ਦੋਸਤੋ, ਅੱਜ ਦਾ ਦਿਨ ਇਕੱਤੀ ਅਕਤੂਬਰ ਸਿੱਖ ਇਤਿਹਾਸ ਵਿੱਚ ਇੱਕ ਬੇਹੱਦ ਅਹਿਮ ਦਿਨ ਆ, ਪਰ ਉਹਦਾ ਜਿਹੜਾ ਨਕਾਰਾਤਮਕ ਪਰਛਾਵਾਂ ਸਿੱਖ ਇਤਿਹਾਸ ਤੇ ਪੈਂਦਾ ਆ, ਉਹਦੇ ਵਿੱਚ ਮੋਹਰੀ ਭੂਮਿਕਾ ਨਿਭਾਉਣ ਵਾਲਿਆਂ ਦੀ ਵਿੱਚ ਰਾਜੇ ਵੜਿੰਗ ਦਾ ਨਾਂ ਆਉਂਦਾ ਆ। ਆਹ ਉਹਦੀ ਇੱਕ ਕਲਿੱਪ ਵੇਖੋ, ਫੇਰ ਗੱਲ ਕਰਦੇ ਹਾਂ। ਪੁਰਾਤਨ ਸਮਿਆਂ ਤੋਂ ਲੈ ਕੇ ਜਦੋਂ ਵੀ ਕਿਸੇ ਹਮਲਾਵਰ ਨੇ, ਦੁਸ਼ਟ ਦੋਖੀ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆ, ਤਾਂ ਇੱਕ ਦਿਨਾਂ ਦੀ ਗਿਣਤੀ ਬੜੀ ਖਾਸ ਆ ਬਈ ਸਿੱਖਾਂ ਨੇ, ਸਿੰਘਾਂ ਨੇ ਇੱਕ ਸੌ ਇਕਵੰਜਾ ਦਿਨਾਂ ਦੇ ਵਿੱਚ ਵਿੱਚ ਹਰ ਕਿਸੇ ਤੋਂ ਬਦਲਾ ਲਿਆ ਆ ਜਾਂ ਉੱਥੋਂ ਨੂੰ ਕੱਢ ਬਾਹਰ ਕੀਤਾ ਆ, ਭਾਵੇਂ ਉਹ ਅਬਦਾਲੀ ਹੋਵੇ, ਭਾਵੇਂ ਉਹ ਮੱਸਾ ਰੰਗੜ ਹੋਵੇ ਤੇ ਭਾਵੇਂ ਉਹ indra gandhi ਹੋਵੇ। ਕੋਈ ਵੀ ਇੱਕ ਸੌ ਇਕਵੰਜਾ ਦਿਨਾਂ ਤੋਂ ਬਾਅਦ ਜਿਉਂਦਾ ਨਹੀਂ ਰਹਿ ਸਕਿਆ। indra gandhi ਨੇ ਤਾਂ ਸੁਣਿਆ ਆਪ ਵੀ ਕਹਿਣ ਲੱਗ ਪਈ, ਸੁਪਨੇ ਆਉਣ ਲੱਗ ਪਏ ਸੀ ਵੀ ਮੇਰਾ ਅੰਤ ਆ ਗਿਆ, ਮੈਂ ਬਹੁਤ ਵੱਡੀ ਗਲਤੀ ਕਰ ਲਈ ਆ। ਉਸ ਨੂੰ ਵੀ ਸਿੰਘਾਂ ਨੇ, ਸਿੱਖਾਂ ਨੇ ਇੱਕ ਸੌ ਇਕਵੰਜਾ ਦਿਨ ਲੰਘਣ ਨਹੀਂ ਸਨ ਦਿੱਤੇ। ਤੇ ਅੱਜ ਦਾ ਦਿਨ ਇਕੱਤੀ ਅਕਤੂਬਰ ਸਿੱਖ ਇਤਿਹਾਸ ਦਾ ਉਹ ਭਾਗਾਂ ਭਰਿਆ ਦਿਨ ਸੀ ਜਦੋਂ ਸਿੱਖਾਂ ਨੇ ਆਪਦੀ ਇਹ ਰਵਾਇਤ ਕਾਇਮ ਰੱਖੀ। ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਪਰ ਦੁਸ਼ਟ ਲੋਕ ਵਿੱਚੋਂ ਅੰਦਰੋਂ ਖੌਅ ਖਾਂਦੇ ਲੋਕ ਹਰ ਕੰਮ ਦੇ ਵਿੱਚ ਜਾਤ ਪਾਤ ਨੂੰ ਵਾੜਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਪਿਛਲੇ ਕੁਝ ਦਿਨਾਂ ਤੋਂ ਇਹ ਸੇਵਾ ਸਿਰੇ ਲਾਉਣ ਵਾਲੇ ਸਿੰਘਾਂ ਯੋਧਿਆਂ ਦੀਆਂ ਜਾਤਾਂ ਪਾਤਾਂ ਦੀ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਇਹ ਮਨਸੂਬੇ ਕਦੀ ਸਿਰੇ ਨਹੀਂ ਲੱਗਣਗੇ। ਸਿੱਖ ਪੰਥ ਦੇ ਵਿੱਚ ਜਾਤ ਪਾਤ ਦੀ ਕੋਈ ਥਾਂ ਨਹੀਂ। ਸਿੰਘ ਯੋਧੇ ਸਦਾ ਹਿੱਕ ਨਾਲ ਹਿੱਕ ਜੋੜ ਕੇ, ਮੋਢੇ ਨਾਲ ਮੋਢਾ ਮੋਢਾ ਜੋੜ ਕੇ, ਬਿਨਾਂ ਕਿਸੇ ਜਾਤੀ ਪਾਤ ਪਰਖ ਦੇ ਉਹ ਆਪਣੇ ਕਾਰਜ ਕਰਦੇ ਰਹਿੰਦੇ ਨੇ। ਹੁਣ ਇਹਦੇ ਵਿੱਚ ਵੀ ਖਾਸ ਕਰਕੇ ਇਹ ਤਿੰਨ ਯੋਧੇ, ਇਹਨਾਂ ਨੂੰ ਕਿਸੇ ਵੀ ਕੈਟੇਗਰੀ 'ਚ, ਖਾਤੇ 'ਚ ਨਹੀਂ ਰੱਖ ਸਕਦੇ, ਨਾ ਕਿਸੇ ਜਾਤ ਪਾਤ ਦੇ, ਨਾ ਕਾਰਜ ਕਿੱਤੇ ਦੇ, ਨਾ ਨਾ ਕਿਸੇ ਧਾਰਮਿਕ ਝੁਕਾਅ ਦੇ ਸੰਸਥਾ ਨਾਲ ਜਾਂ ਉਸ ਟਕਸਾਲ ਨਾਲ ਜਾਂ ਉਹਦੇ ਨਾਲ, ਕਿਸੇ ਤਰ੍ਹਾਂ ਵੀ ਨਹੀਂ ਵੰਡਿਆ ਜਾ ਸਕਦਾ। ਤਿੰਨੇ ਯੋਧੇ ਸਿਰਫ ਤੇ ਸਿਰਫ ਆਮ ਸਿੱਖ ਸਨ ਤੇ ਉਹਨਾਂ ਤਿੰਨਾਂ ਨੇ ਰਲ ਕੇ ਇਸ ਪ- ਸਿੱਖ ਪਰੰਪਰਾ ਨੂੰ, ਰਵਾਇਤ ਨੂੰ ਕਾਇਮ ਰੱਖਿਆ। ਸਿੱਖ ਪੰਥ ਨੂੰ ਇਸ ਤੇ ਮਾਣ ਆ। ਪਰ ਅਕਸਰ ਸਿੱਖਾਂ ਨੂੰ ਲਾਂਭਾ ਦਿੱਤਾ ਜਾਂਦਾ ਆ ਬਈ ਮੁਸਲਮਾਨ ਤੱਕ ਬਾਬਰੀ ਮਸਜਿਦ ਤੋਂ ਤੱਕ ਢੱਠੀ ਤੇ ਮੁਸਲਮਾਨ ਕਦੀ ਵਾਪਸ ਭਾਜਪਾ ਕੋਲ ਨਹੀਂ ਗਿਆ, ਤੇ ਸਿੱਖ ਜਿਹੜੇ ਨੇ ਵਾਰ-ਵਾਰ ਪੰਜਾਬ ਦੇ ਵਿੱਚ ਐਡੀ ਨਸਲਕੁਸ਼ੀ ਦੇ ਘੱਲੂਘਾਰਿਆਂ ਦੇ ਬਾਵਜੂਦ ਕਾਂਗਰਸੀ ਸਰਕਾਰ ਬਣਾ ਦਿੰਦੇ ਨੇ।
ਉਹਨਾਂ ਕਾਰਨ ਪਿੱਛੇ ਆ ਰਾਜੇ ਵੜਿੰਗ ਵਰਗੇ ਲੋਕ ਨੇ ਜਿਹੜੇ ਜਿਹੜਾ ਹੁਣ ਇਸ ਵੇਲੇ ਕਾਂਗਰਸ ਦਾ ਪ੍ਰਧਾਨ ਵੀ ਹੈ। ਚੜ੍ਹਦੀ ਉਮਰ ਸੀ ਉਸ ਵੇਲੇ। ਇਸ ਨੇ ਖਾਸ ਕਰਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਿਆ ਕਰਨਾ, ਨੌਜਵਾਨੀ ਦੇ ਜ਼ਖਮਾਂ ਤੇ ਲੂਣ ਭੁੱਕਿਆ ਕਰਨਾ, ਜਦੋਂ ਇਹਨੇ ਟੀ-ਸ਼ਰਟ ਪਾ ਕੇ ਘੁੰਮਣਾ ਵੀ ਇੰਦਰਾ ਗਾਂਧੀ ਆ ਮੇਰੀ ਮਾਂ ਆ, ਮਾਂ ਤੁਝੇ ਸਲਾਮ, ਇਹੋ ਜਿਹੀਆਂ। ਇਸ ਨੇ ਸਿੱਖਾਂ ਦੇ ਜ਼ਖਮਾਂ ਤੇ ਬਹੁਤ ਲੂਣ ਭੁੱਕਿਆ ਸੀ ਉਹਨਾਂ ਵੇਲਿਆਂ ਦੇ ਵਿੱਚ ਵੀ। ਪਤਾ ਨਹੀਂ ਇਹ ਬਦਦਿਮਾਗ ਇਨਸਾਨ ਉਸ ਵੇਲੇ ਵੀ ਕਿਵੇਂ ਚੁਰਾਸੀ ਨਸਲਕੁਸ਼ੀ, ਤੀਸਰਾ ਘੱਲੂਘਾਰਾ ਸਭ ਕੁਝ ਭੁੱਲ ਜਾਂਦਾ ਸੀ ਤੇ ਇੰਦਰਾ ਨੂੰ ਮਾਂ ਤੇ ਸਲਾਮ ਕਰਦਾ ਫਿਰਦਾ ਹੁੰਦਾ ਸੀ। ਸੋ ਜਿਮਨੀ ਚੋਣ 'ਚ ਹਲਕਾ ਤਰਨਤਾਰਨ ਸਾਹਿਬ ਦੇ ਵੋਟਰਾਂ ਨੂੰ ਬੇਨਤੀ ਆ ਵੀ ਝਾੜੂ ਦਾ ਖਿੱਲਰ ਗਿਆ, ਝਾੜੂ ਦਾ ਤੁਸੀਂ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਤੇ ਸਿੱਖਾਂ ਦੇ ਸਿਰੋਂ ਕਾਂਗਰਸ ਦੀ ਵਾਰ-ਵਾਰ ਸਰਕਾਰ ਬਣਾਉਣ ਦਾ ਉਲਾਂਭਾ ਲਾਉਣ ਦਾ ਤੁਹਾਡੇ ਕੋਲੇ ਬਹੁਤ ਵਧੀਆ ਮੌਕਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਮੀ ਫੌਜੀ ਪਰਿਵਾਰ ਦੀ ਉਮੀਦਵਾਰ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਸਿੱਖਾਂ ਦੇ ਸਿਰੋਂ ਕਾਂਗਰਸ ਵਾਲਾ ਤੇ ਝਾੜੂ ਵਾਲਾ ਉਲਾਂਭਾ ਲਾਹ ਕੇ ਪਰੇ ਮਾਰੋ। ਧੰਨਵਾਦ ਜੀ।